ਲੁਟੇਰਿਆਂ ਨੇ ਕਲੀਨਿਕ ਦੇ ਵਿੱਚੋਂ ਡਾਕਟਰ ਨੂੰ ਲੁੱਟਿਆ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਪੰਤਾਲੀ ਹਜ਼ਾਰ ਰੁਪਏ ਦੇ ਕਰੀਬ ਦੀ ਨਕਦੀ ਲੁੱਟ ਕੇ ਫਰਾਰ ਹੋ ਗਏ ਨੇ। ਲੁੱਟਣ ਤੋਂ ਬਾਅਦ ਇਹਨਾਂ ਲੁਟੇਰਿਆਂ ਨੇ ਡਾਕਟਰ ਨੂੰ ਅੰਦਰ ਹੀ ਕਲੀਨਿਕ ਦੇ ਵਿੱਚ ਬਾਹਰੋਂ ਕੁੰਡੀ ਲਗਾ ਦਿੱਤੀ। ਜਦੋਂ ਮਰੀਜ਼ ਪਹੁੰਚਦੇ ਨੇ ਦਵਾਈ ਲੈਣ ਦੇ ਲਈ ਤਾਂ ਉਹਨਾਂ ਦੇ ਵੱਲੋਂ ਕੁੰਡੀ ਖੋਲੀ ਜਾਂਦੀ ਹੈ। ਲੁਧਿਆਣਾ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਲੁਟੇਰਿਆਂ ਨੇ ਇੱਕ ਕਲੀਨਿਕ ਦੇ ਵਿੱਚ ਦਾਖਲ ਹੋ ਕੇ ਇੱਕ ਡਾਕਟਰ ਨੂੰ ਲੁੱਟਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਡਾਕਟਰ ਦਾ ਕਹਿਣਾ ਹੈ ਕਿ ਪੰਤਾਲੀ ਹਜ਼ਾਰ ਦੇ ਕਰੀਬ ਦੀ ਨਗਦੀ ਲੁੱਟੀ ਗਈ ਆ। ਲੁਟੇਰੇ ਲੁੱਟਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤੇ ਜਾਂਦੇ ਜਾਂਦੇ ਡਾਕਟਰ ਨੂੰ ਵੀ ਕਲੀਨਿਕ ਦੇ ਵਿੱਚ ਹੀ ਬੰਦ ਕਰ ਜਾਂਦੇ ਨੇ। ਜਦੋਂ ਇੱਕ ਮਰੀਜ਼ ਪਹੁੰਚਦਾ ਏ ਤਾਂ ਉਸ ਮਰੀਜ਼ ਦੇ ਵੱਲੋਂ ਉਸ ਡਾਕਟਰ ਨੂੰ ਕੁੰਡੀ ਖੋਲੀ ਜਾਂਦੀ ਹੈ। ਉਹ ਦੇਖਦਾ ਹੈ ਕਿ ਡਾਕਟਰ ਅੰਦਰ ਘਬਰਾਇਆ ਹੋਇਆ, ਤਾਂ ਉਸ ਨੂੰ ਲੱਗਦਾ ਕਿ ਕੋਈ ਗੱਲਬਾਤ ਹੋਈ ਹੈ, ਤਾਂ ਜਦੋਂ ਕੁੰਡੀ ਖੋਲਦਾ ਤਾਂ ਉਸ ਤੋਂ ਬਾਅਦ ਉਸ ਨੂੰ ਪਤਾ ਚੱਲਦਾ। ਇਸੇ ਦੌਰਾਨ ਮਰੀਜ਼ਾਂ ਦੇ ਦੌਰਾਨ ਇੱਕ ਨੀਟੂ ਸ਼ਟਰਾਂ ਵਾਲੇ ਵੀ ਮੌਕੇ ਤੇ ਪਹੁੰਚੇ ਹੋਏ ਸੀ। ਉਹਨਾਂ ਨੇ ਵੀ ਇਨਸਾਫ ਦੀ ਗੁਹਾਰ ਲਗਾਈ ਹੈ ਕਿ ਇਹਨਾਂ ਲੁਟੇਰਿਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ। ਸਾਡੇ ਨਾਲ ਸਾਡੇ ਸਹਿਯੋਗੀ ਰਾਜਵਿੰਦਰ ਸਿੰਘ ਵੀ ਜੁੜ ਚੁੱਕੇ ਨੇ ਲੁਧਿਆਣਾ ਤੋਂ। ਰਾਜਵਿੰਦਰ, ਕੀ ਜਾਣਕਾਰੀ ਹੈ ਜੋ ਡਾਕਟਰ ਨੂੰ ਇਹਨਾਂ ਲੁਟੇਰਿਆਂ ਨੇ ਲੁੱਟਿਆ ਹੈ?
ਜੀ ਬਿਲਕੁਲ ਕੁਲਦੀਪ, ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਕੇ ਦੇ ਬਹਾਦਰ ਕੇ ਰੋਡ ਦੀ ਜਿਹੜੀ ਘਟਨਾ ਹੈ, ਜਿੱਥੇ ਇੱਕ ਡਾਕਟਰ ਨੂੰ ਜਿਹੜਾ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਡਾਕਟਰ ਜਿਸ ਤਰ੍ਹਾਂ ਹੀ ਆਪਣੀ ਦੁਕਾਨ ਨੂੰ ਬੰਦ ਕਰਕੇ ਜਾਣ ਲੱਗਦਾ ਹੈ ਤਾਂ ਉਸਦਾ ਕਹਿਣਾ ਸੀ ਕਿ ਉਹ ਦੋ ਮਿੰਟ ਪਹਿਲਾਂ ਪਹਿਲਾਂ ਜਿਹੜਾ ਬਾਥਰੂਮ ਜਾਂਦਾ ਹੈ, ਕਿਤੇ ਨਾ ਕਿਤੇ ਲੁਟੇਰੇ ਜਿਹੜੇ ਨੇ ਅੰਦਰ ਵੜ ਜਾਂਦੇ ਨੇ ਤੇ ਉਹਨਾਂ ਵੱਲੋਂ ਜਿਹੜਾ ਗੇਟ ਬੰਦ ਕਰ ਦਿੱਤਾ ਜਾਂਦਾ ਹੈ ਤੇ ਉਸ ਨੂੰ ਜਿਹੜਾ ਹਥਿਆਰ, ਤੇਜ਼ਧਾਰ ਹਥਿਆਰ ਦੀ ਨੋਕ ਦੇ ਉੱਪਰ ਜਿਹੜਾ ਨਕਦੀ ਕੱਢਣ ਵਾਸਤੇ ਕਿਹਾ ਜਾਂਦਾ, ਉਸਦੇ ਗੱਲੇ ਵਿੱਚੋਂ ਪੈਸੇ ਲਏ ਜਾਂਦੇ ਨੇ ਤੇ ਉਸਦੀ ਜੇਬ ਵਿੱਚੋਂ ਵੀ ਜਿਹੜੇ ਪੈਸੇ ਨੇ ਜਾਂ ਪਰਸ ਹੈ ਉਹ ਵੀ ਲੈ, ਉਸਦੇ ਵਿੱਚੋਂ ਵੀ ਪੈਸੇ ਲੈ ਕੇ ਜਿਹੜੇ ਨੇ ਲੁਟੇਰੇ ਫਰਾਰ ਹੋ ਜਾਂਦੇ ਨੇ।
ਜੀ
ਇੰਨਾ ਹੀ ਨਹੀਂ, ਉਸ ਨੂੰ ਜਿਹੜੀ ਧਮਕੀ ਦਿੱਤੀ ਜਾਂਦੀ ਹੈ ਕਿ ਜੇਕਰ ਉਸਨੇ ਰੌਲਾ ਪਾਇਆ ਤਾਂ ਉਸ ਦਾ ਜਿਹੜਾ ਹਸ਼ਰ ਮਾੜਾ ਕੀਤਾ ਜਾਵੇਗਾ। ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਉਸ ਨੂੰ ਜਿਹੜਾ ਬਾਹਰੋਂ ਵੀ ਗੇਟ ਬੰਦ ਕਰ ਜਾਂਦੇ ਨੇ, ਜਿੰਦਰਾ ਕੁੰਡੀ ਜਿਹੜੀ ਲਗਾ ਜਾਂਦੇ ਨੇ। ਫਿਰ ਇੱਕ ਮਰੀਜ਼ ਆ ਕੇ ਜਿਹੜਾ ਖੋਲਦਾ ਹੈ, ਕਿਤੇ ਨਾ ਕਿਤੇ ਥਾਣੇ ਪਹੁੰਚਦਾ ਹੈ ਡਾਕਟਰ, ਪੀੜਤ ਡਾਕਟਰ, ਤੇ ਉਸ ਵੱਲੋਂ ਜਿਹੜੀ ਆ ਅਪੀਲ ਕੀਤੀ ਗਈ ਹੈ। ਉਸ ਦਾ ਕਹਿਣਾ ਸੀ ਉਸ ਨਾਲ ਪਹਿਲਾਂ ਵੀ ਜਿਹੜੀ ਅਜਿਹੀ ਵਾਰਦਾਤ ਹੋ ਚੁੱਕੀ ਹੈ ਤੇ ਕੁਝ ਦਿਨ ਪਹਿਲਾਂ ਉਸ ਨੂੰ ਨਿਸ਼ਾਨਾ ਬਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹ ਫਰਾਰ ਹੋ ਗਿਆ ਸੀ, ਬਚ ਗਿਆ ਸੀ, ਕਿਤੇ ਨਾ ਕਿਤੇ ਭੱਜ ਗਿਆ ਸੀ। ਪਰ ਅਸੀਂ ਕਹਿ ਸਕਦੇ ਹਾਂ ਕਿ ਹੁਣ ਉਸ ਦੇ ਨਾਲ ਜਿਹੜੀ ਹੈ ਲੁੱਟ ਹੋਈ ਹੈ। ਜੀ
ਜੀ ਰਾਜਵਿੰਦਰ, ਜਿਸ ਤਰ੍ਹਾਂ ਡਾਕਟਰ ਕਹਿ ਰਿਹਾ ਕਿ ਪਹਿਲਾਂ ਵੀ ਇੱਕ ਵਾਰਦਾਤ ਵਾਪਰ ਜਾਣੀ ਸੀ, ਕਿ ਹਥਿਆਰਾਂ ਦੇ ਨਾਲ ਅਟੈਕ ਕੀਤਾ ਗਿਆ ਸੀ ਡਾਕਟਰ ਦੇ ਉੱਪਰ?
ਜੀ ਬਿਲਕੁਲ, ਕਿਤੇ ਨਾ ਕਿਤੇ ਡਾਕਟਰ ਵੱਲੋਂ ਦੱਸਿਆ ਗਿਆ ਕਿ ਉਸ ਨੂੰ ਜਿਹੜਾ ਪਿਸਟਲ ਦੀ ਨੋਕ ਦੇ ਨਾਲ ਜਿਹੜਾ ਲੁੱਟਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਮੋਟਰਸਾਈਕਲ ਤੇ ਸਵਾਰ ਸੀ, ਜਿਸ ਦੇ ਚੱਲਦਿਆਂ ਉਹ ਭੱਜਣ ਵਿੱਚ ਕਾਮਯਾਬ ਹੋ ਗਿਆ। ਪਰ ਉਸ ਵੱਲੋਂ ਮੰਗ ਕੀਤੀ ਗਈ ਹੈ ਕਿ ਲੁਟੇਰਿਆਂ ਨੂੰ ਜਿਹੜਾ ਫੜਿਆ ਜਾਵੇ।
ਜੀ
ਅਸੀਂ ਕਹਿ ਸਕਦੇ ਹਾਂ ਕਿ ਬਹਾਦਰ ਕੇ ਰੋਡ ਦੇ ਉੱਪਰ ਹੀ ਉਸ ਕਾਰੋਬਾਰੀ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ ਸੀ, ਜੋ ਕਾਰੋਬਾਰੀ ਦੇ ਜਰੀਏ ਗੋਲੀ ਮਾਰੀ ਗਈ ਸੀ। ਉੱਥੇ ਪਹਿਲਾਂ ਵੀ ਜੋ ਕਾਰੋਬਾਰੀ ਨੇ ਉਹਨਾਂ ਵੱਲੋਂ ਮੰਗ ਕੀਤੀ ਗਈ ਸੀ ਕਿ ਗਸ਼ਤ ਜਿਹੜੀ ਹੈ ਵਧਾਈ ਜਾਵੇ, ਪੀਸੀਆਰ ਦੀ ਗਸ਼ਤ ਵਧਾਈ ਜਾਵੇ। ਦੇਖਣਾ ਹੋਵੇ ਕਦੋਂ ਤੱਕ ਜਿਹੜੀ ਗਸ਼ਤ ਵਧਾਈ ਜਾਂਦੀ ਹੈ, ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਪੀੜਤ ਵੱਲੋਂ ਇਨਸਾਫ ਦੀ ਮੰਗ ਕੀਤੀ ਜਾਂਦੀ ਹੈ। ਉੱਥੇ ਹੀ ਥਾਣੇ ਪਹੁੰਚ ਕੇ ਪੀੜਤ ਨੇ ਜਿਹੜੀ ਆਪਣੀ ਕੰਪਲੇਂਟ ਹੈ ਉਹ ਵੀ ਦਰਜ ਕਰਵਾਈ ਹੈ। ਜੀ
ਜੀ ਰਾਜਵਿੰਦਰ, ਜਿਸ ਤਰ੍ਹਾਂ ਲੁੱਟ ਦੀ ਇਹ ਵਾਰਦਾਤ ਵਾਪਰੀ ਆ, ਕੋਈ ਇਲਾਕੇ ਦੇ ਵਿੱਚ ਸੀਸੀਟੀਵੀ ਕੈਮਰੇ ਦੇ ਵਿੱਚੋਂ ਕੋਈ ਫੁਟੇਜ ਮਿਲੀ ਹੁਣ ਤੱਕ ਨੇ? ਪੁਲਿਸ ਨੇ ਜਾਂਚ ਦੇ ਵਿੱਚ ਕੀਤਾ ਕੀ ਹੈ?
ਜੀ ਬਿਲਕੁਲ, ਇਹ ਬੀਤੀ ਰਾਤ ਦੀ ਘਟਨਾ ਹੈ। ਪੁਲਿਸ ਵੱਲੋਂ ਜਿਹੜੀ ਅੱਜ ਜਾਂਚ ਕੀਤੀ ਜਾਵੇਗੀ, ਕਿਉਂਕਿ ਪੁਲਿਸ ਦੇ ਅਧਿਕਾਰੀਆਂ ਦਾ ਕਹਿਣਾ ਸੀ ਕਿ ਉਹ ਸਵੇਰੇ ਪਹੁੰਚਣਗੇ ਤੇ ਜਾਂਚ ਕਰਨਗੇ। ਹੁਣ ਦੇਖਣਾ ਹੋਵੇਗਾ ਕਿ ਸੀਸੀਟੀਵੀ ਜਿਹੜੀ ਹੈ ਕਿ ਪੁਲਿਸ ਦੇ ਹੱਥ ਲੱਗਦੀ ਹੈ ਕਿ ਨਹੀਂ ਲੱਗਦੀ। ਪਰ ਅਸੀਂ ਕਹਿ ਸਕਦੇ ਹਾਂ ਕਿ ਡਾਕਟਰ ਵੱਲੋਂ ਸਿੱਧਾ ਸਿੱਧਾ ਕਿਹਾ ਗਿਆ ਕਿ ਪੰਤਾਲੀ ਹਜ਼ਾਰ ਦੇ ਕਰੀਬ ਜਿਹੜੀ ਨਕਦੀ ਲੁੱਟੀ ਗਈ ਹੈ, ਜੋ ਉਸਦੀ ਸੇਵਿੰਗ ਸੀ ਉਹ ਵੀ ਲੁੱਟੀ ਗਈ ਹੈ। ਕਿਤੇ ਨਾ ਕਿਤੇ ਉਸਨੇ ਇਹ ਵੀ ਦੱਸਿਆ ਕਿ ਇਲਾਕੇ ਦੇ ਵਿੱਚ ਪਹਿਲਾਂ ਵੀ ਅਜਿਹੀਆਂ ਵਾਰਦਾਤਾਂ ਹੁੰਦੀਆਂ ਨੇ, ਜਿਹੜੇ ਲੋਕ ਜਿਹੜੇ ਨੇ ਇੰਪਲਾਈ ਜਾਂ ਅਸੀਂ ਕਹਾਂਗੇ ਕਿ ਵਰਕਰ ਜਿਹੜੇ ਕੰਮ ਕਰਦੇ ਨੇ, ਜਦੋਂ ਉਹਨਾਂ ਨੂੰ ਪੰਦਰਾਂ ਦਿਨਾਂ ਬਾਅਦ ਤਨਖਾਹ ਮਿਲਦੀ ਹੈ, ਉਹਨਾਂ ਨੂੰ ਵੀ ਨਿਸ਼ਾਨਾ ਬਣਾਇਆ ਜਾਂਦਾ ਹੈ। ਵੱਡੇ ਸਤਰੀ ਨੇ ਸਵਾਲ ਚੁੱਕੇ ਗਏ ਨੇ ਕਾਨੂੰਨ ਵਿਵਸਥਾ ਨੂੰ ਲੈ ਕੇ ਜਾਂ ਫਿਰ ਲੁੱਟਾਂ ਨੂੰ ਲੈ ਕੇ। ਹੁਣ ਦੇਖਣਾ ਹੋਵੇਗਾ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ। ਜੀ।
ਬਹੁਤ ਬਹੁਤ ਧੰਨਵਾਦ। ਸੁਣਿਆ ਤੁਸੀਂ, ਸਾਡੇ ਸਹਿਯੋਗੀ ਰਾਜਵਿੰਦਰ ਸਿੰਘ ਲੁਧਿਆਣਾ ਤੋਂ ਜਾਣਕਾਰੀ ਸਾਂਝੀ ਕਰ ਰਹੇ ਸੀ। ਤਾਂ ਕਲੀਨਿਕ ਦੇ ਵਿੱਚੋਂ ਡਾਕਟਰ ਨੂੰ ਲੁੱਟਿਆ ਗਿਆ। ਦੋ ਲੁਟੇਰੇ ਆਪਣੇ ਤੇਜ਼ਧਾਰ ਹਥਿਆਰਾਂ ਸਮੇਤ ਅੰਦਰ ਦਾਖਲ ਹੁੰਦੇ ਨੇ, ਉਸ ਤੋਂ ਬਾਅਦ ਉਸ ਨੂੰ ਡਰਾ ਧਮਕਾ ਕੇ ਉਸ ਤੋਂ ਪੰਤਾਲੀ ਹਜ਼ਾਰ ਦੇ ਕਰੀਬ ਦੀ ਨਕਦੀ ਲੁੱਟ ਕੇ ਫਰਾਰ ਹੋ ਜਾਂਦੇ ਨੇ ਤੇ ਜਾਂਦੇ ਜਾਂਦੇ ਲੁਟੇਰੇ ਡਾਕਟਰ ਨੂੰ ਕਲੀਨਿਕ ਦੇ ਅੰਦਰ ਹੀ ਬਾਹਰੋਂ ਕੁੰਡੀ ਲਗਾ ਦਿੰਦੇ ਨੇ। ਤੇ ਜਦੋਂ ਇੱਕ ਮਰੀਜ਼ ਪਹੁੰਚਦਾ ਤਾਂ ਉਹ ਦੇਖਦਾ ਕਿ ਡਾਕਟਰ ਬੜਾ ਘਬਰਾਇਆ ਹੋਇਆ, ਤਾਂ ਉਹ ਬਾਹਰੋਂ ਕੁੰਡੀ ਖੋਲ੍ਹਦਾ ਤਾਂ ਫਿਰ ਗੱਲਬਾਤ ਦਾ ਪਤਾ ਚੱਲਦਾ ਏ। ਤਾਂ ਇਸੇ ਦੌਰਾਨ ਡਾਕਟਰ ਥਾਣੇ ਪਹੁੰਚੇ ਨੇ, ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਪਹਿਲਾਂ ਵੀ ਇਸ ਡਾਕਟਰ ਨੂੰ ਲੁੱਟਣ ਦਾ ਯਤਨ ਕੀਤਾ ਸੀ ਪਿਸਤੌਲ ਦੀ ਨੋਕ ਤੇ, ਤਾਂ ਉਸ ਸਮੇਂ ਡਾਕਟਰ ਬਚ ਗਿਆ ਸੀ ਤੇ ਹੁਣ ਇਸ ਨਾਲ ਲੁੱਟ ਹੋਈ ਆ ਤੇ ਆਪਣੇ ਨਾਲ ਹੋਈ ਲੁੱਟ ਦੇ ਲਈ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਪੁਲਿਸ ਕੀ ਕਾਰਵਾਈ ਕਰ ਰਹੀ ਹੈ, ਉਹ ਵੀ ਸੁਣੋ।
ਮੇਰਾ ਨਾਮ ਜੀ ਡਾਕਟਰ ਰਸਿਕ ਵਤਸ ਹੈ।
ਜੀ ਸਰ।
ਮੇਰਾ ਕਲੀਨਿਕ ਹੈ ਬਹਾਦਰਗੜ੍ਹ ਰੋਡ ਤੇ ਸ਼੍ਰੀ ਰਾਮ ਕਲੀਨਿਕ ਦੇ ਨਾਮ ਨਾਲ।
ਜੀ।
ਮੈਨੂੰ ਇੱਕੀ ਸਾਲ ਹੋ ਗਏ ਉੱਥੇ ਪ੍ਰੈਕਟਿਸ ਕਰਦੇ ਨੂੰ।
ਜੀ ਸਰ।
ਹੁਣ ਅੱਜ ਮੈਂ ਸ਼ਾਮ ਨੂੰ ਪੌਣੇ ਨੌ ਵਜੇ ਕਲੀਨਿਕ ਪੈਕਅਪ ਕਰਨ ਲੱਗਿਆ ਸੀਗਾ। ਕੈਸ਼ ਵਗੈਰਾ ਸਾਰਾ ਇਕੱਠਾ ਕੀਤਾ ਤੇ ਮੈਂ ਬ- ਬੰਦ ਕਰਨ ਜਾ ਰਿਹਾ ਸੀਗਾ। ਮੈਂ ਦੋ ਮਿੰਟ ਲਈ ਬਾਥਰੂਮ ਗਿਆ, ਸ਼ਾਇਦ ਇਹਦੀ ਚੂਕ ਹੋ ਗਈ, ਕੀ ਹੋ ਗਿਆ। ਮੈਂ ਆਇਆ ਜਦ ਨੂੰ ਤੇ ਮੇਨ ਗੇਟ ਤੋਂ ਦੋ ਬੰਦੇ ਐਂਟਰ ਕੀਤੇ। ਪਹਿਲਾਂ ਉਹਨਾਂ ਨੇ ਮੇਨ ਗੇਟ ਨੂੰ ਬੰਦ ਕੀਤਾ, ਫਿਰ ਅੰਦਰ ਆ ਕੇ ਕੈਬਿਨ ਨੂੰ ਬੰਦ ਕਰ ਲਿਆ। ਫਿਰ ਮੇਰਾ ਮੱਥਾ ਠਣਕਿਆ, ਮੈਂ ਕਿਹਾ ਕੀ ਕਰ ਰਹੇ ਬੰਦੇ? ਫਿਰ ਮੈਨੂੰ ਪੰਜਾਬੀ 'ਚ ਦੋ ਵਾਰ ਕਿਹਾ ਉਹਨਾਂ ਨੇ, ਹੋਰ ਜੀ ਡਾਕਟਰ ਸਾਹਿਬ, ਹੋਰ ਜੀ ਡਾਕਟਰ ਸਾਹਿਬ। ਤੇ ਮੈਨੂੰ ਸਮਝ ਨਹੀਂ ਆਈ, ਮੈਂ ਪੇਸ਼ੈਂਟ ਆ ਕੀ ਹੈ ਇਹ? ਮੈਂ ਇਹੀ ਕਿਹਾ, ਮੈਂ ਕਿਹਾ ਹਾਂਜੀ ਆਓ ਜੀ। ਤੇ ਮੈਨੂੰ ਕਹਿੰਦੇ ਜੋ ਜੋ ਹੈਗਾ ਨਾ ਰੱਖਦੇ ਇੱਥੇ। ਉਹਨਾਂ ਨੇ ਇੱਕ ਲੋਹੇ ਦਾ ਵੱਡਾ ਜਿਹਾ ਵੈਪਨ ਕੱਢਿਆ, ਦਾਤ ਕਹਿੰਦੇ ਆ, ਦਤਾਰ ਕੀ ਕਹਿੰਦੇ ਉਹਨੂੰ, ਜੋ ਵੀ ਕਹਿੰਦੇ ਆ, ਤਿੱਖਾ ਜਿਹਾ ਸੀਗਾ ਬੜਾ ਉਹ। ਉਹ ਮੈਨੂੰ ਦਿਖਾਇਆ ਉਹਨਾਂ ਨੇ, ਮੇਰੇ ਇੱਥੇ ਲਗਾਤਾ, ਕਹਿੰਦੇ ਰੱਖਦੇ ਜੋ ਜੋ ਹੈਗਾ। ਮੈਂ ਕੀ ਰੱਖਦਾ? ਉਹਨੇ ਮੇਰਾ ਗੱਲਾ ਖੋਲ੍ਹਿਆ, ਖੋਲ੍ਹ ਕੇ ਸਾਰਾ ਕੈਸ਼ ਵੀ ਇਕੱਠੇ ਹੋਏ ਸਮੇਟੇ ਹੋਏ ਸਾਰਾ ਕੱਢ ਲਿਆ ਉਹਨਾਂ ਨੇ। ਫਿਰ ਮੈਨੂੰ ਕਹਿੰਦੇ ਹੋਰ ਕੱਢ, ਹੋਰ ਕੱਢ ਕੁਛ। ਤੇ ਮੇਰੇ ਪ- ਜੇਬ 'ਚ ਹੱਥ ਪਾਇਆ ਤੇ ਮੇਰਾ ਪਰਸ ਕੱਢ ਲਿਆ, ਕੱਢ ਕੇ ਉਹ 'ਚੋਂ ਸਾਰੇ ਪੈਸੇ ਕੱਢ ਲਏ। ਤੇ ਫਿਰ ਬਾਹਰੋਂ ਮੈਨੂੰ ਲੌਕ ਕਰਕੇ ਨਾਲੇ ਮੈਨੂੰ ਧਮਕੀ ਦੇ ਕੇ ਕਹਿੰਦੇ ਜੇ ਬਾਹਰ ਨਿਕਲਿਆ ਦੇਖ ਲਈ, ਕਹਿੰਦੇ ਰੌਲਾ ਰੌਲਾ ਨਹੀਂ ਪਾਉਣਾ ਹੈਗਾ।
ਕਿੰਨੇ ਸਰ ਪੈਸੇ ਕਿੰਨੇ ਸੀਗੇ?
ਸਰ ਇੱਦਾਂ ਜੀ ਦਸ ਹਜ਼ਾਰ ਤਾਂ ਮੈਂ ਰੋਜ਼ ਲੈ ਕੇ ਆਉਂਦਾ ਹੁੰਦਾ, ਦਸ ਦੇ ਨੋਟ, ਪੰਜਾਹ ਦੇ ਨੋਟ ਵਗੈਰਾ ਵਾਪਸ ਕਰਨ ਨੂੰ, ਕਿਉਂਕਿ ਮੇਰੀ ਫੀਸ ਬੜੀ ਘੱਟ ਆ, ਮੈਂ ਚਾਲੀ ਪੰਜਾਹ ਸੱਠ ਰੁਪਏ ਲੈਂਦਾ ਅੱਜ ਦੀ ਡੇਟ 'ਚ ਵੀ। ਉਹ ਫਿਰ ਉਹ ਪੈਸੇ ਹੁੰਦੇ ਆ, ਬਾਕੀ ਕੁਛ ਹੋਰ ਸੀਗੇ, ਕੁਛ ਉਹ ਮੈਡੀਸਨ ਵਾਲੇ ਦੇ ਸੀਗੇ ਮਿਲਾ, ਬਾਕੀ ਕੁਛ ਮੇਰੀ ਮਹੀਨੇ ਦੀ ਸੇਵਿੰਗ ਪਈ ਸੀ, ਉਹ ਮੇਰੇ ਪਰਸ ਵਿੱਚ ਸੀਗੀ।
ਅੰਦਾਜ਼ਾ ਕਿੰਨੇ ਕੁ ਸੀ ਟੋਟਲ?
ਕਿੰਨੇ ਟੋਟਲ ਅੰਦਾਜ਼ਾ?
ਟੋਟਲ ਮਿਲਾ ਕੇ ਮੈਨੂੰ ਲੱਗਦਾ ਕਿ ਪੰਤਾਲੀ ਦੇ ਆਸ-ਪਾਸ ਹੋਣਗੇ, ਚਾਲੀ ਔਰ ਪੰਤਾਲੀ ਦੇ ਵਿੱਚ ਵਿੱਚ ਹੋਣਗੇ।
ਤੇ ਡਾਕਟਰ ਸਾਹਿਬ ਜਿਹੜਾ
ਚਾਲੀ ਪੰਤਾਲੀ ਹਜ਼ਾਰ ਜੀ।
ਤੇ ਤੁਹਾਡਾ ਮੋਬਾਈਲ ਫੋਨ ਵੀ ਤੁਹਾਡੇ ਕੋਲ?
ਨਹੀਂ, ਮੋਬਾਈਲ ਮੇਰੇ ਕੋਲ ਆ, ਮੋਬਾਈਲ ਨਹੀਂ ਲਿਆ ਉਹਨਾਂ ਨੇ।
ਤੁਹਾਨੂੰ ਆ ਕੇ ਖੋਲਿਆ ਕਿਨੇ?
ਉਹ ਮੇਰਾ ਇੱਕ ਪੇਸ਼ੈਂਟ ਆਇਆ ਜੀ ਉਸ ਤੋਂ ਬਾਅਦ।
ਤੇ ਟੋਟਲ ਕਿੰਨੇ ਸੀਗੇ ਬਦਮਾਸ਼, ਕਿੰਨੇ ਬਦਮਾਸ਼ ਆਏ?
ਦੋ ਲੋਕ ਸੀਗੇ ਜੀ ਉਹ।
ਸਰ, ਹੁਲੀਆ ਕਿਦਾਂ ਦਾ ਸੀ ਦੋਨਾਂ ਦਾ? ਸਰਦਾਰ ਸੀ, ਮੋਨੇ ਸੀ, ਕਿਦਾਂ ਦਾ?
ਹੁਣ ਹੁਲੀਆ ਤਾਂ ਮੈਨੂੰ ਕੋਈ, ਹਾਂ ਸੀਗੇ ਤਾਂ ਮੋਨੇ, ਸਰਦਾਰ ਨਹੀਂ ਸੀਗੇ, ਮੂੰਹ ਢਕੇ ਹੋਏ ਸੀ,
ਅੱਛਾ,
ਮੂੰਹ ਕਵਰਡ ਨਹੀਂ ਸੀ ਉਹਨਾਂ ਦੇ?
ਮੂੰਹ ਕਵਰਡ ਸੀਗੇ ਜੀ।
ਕਵਰਡ ਸੀਗੇ।
ਹਾਂਜੀ,
ਕਿੰਨੀ ਕੁ ਉਮਰ ਦੇ ਲੱਗਦੇ ਸੀਗੇ?
ਹੋਣੇ ਯੰਗਸਟਰ ਜੇ ਸੀਗੇ, ਮਤਲਬ ਵੀਹ ਬਾਈ ਤੇਈ ਸਾਲ ਦੇ ਹੋਣੇ, ਇਸ ਤੋਂ ਬਾਅਦ ਤਾਂ ਨਹੀਂ ਹੋਣੇ।
ਤੇ ਕਿਹਦੇ ਵਿੱਚ ਆਏ ਸੀ, ਕੁਝ ਪਤਾ?
ਸਰ ਪੈਦਲ ਆਏ ਆ ਜੀ, ਮੈਨੂੰ ਪੱਕਾ ਪਤਾ ਕਿ ਬਾਹਰੋਂ ਅੰਦਰ ਪੈਦਲ ਆਏ ਆ ਜੀ।
ਤੇ ਬਾ- ਬਾਹਰ ਜਦੋਂ ਬਾਹਰ ਗਏ ਤੁਹਾਨੂੰ,
ਬਾਹਰ ਗਏ ਤਾਂ ਵੀ ਕੋਈ ਬਾਈਕ ਦੀ ਆਵਾਜ਼ ਨਹੀਂ ਆਈ, ਕੁਛ ਨਹੀਂ ਆਇਆ।
ਹੁਣ ਤੁਸੀਂ ਕਿਹੜੇ ਥਾਣੇ ਤੇ, ਕੀ ਗੱਲਬਾਤ ਹੋਈ ਤੁਹਾਡੀ ਪੁਲਿਸ ਨਾਲ?
ਹੁਣ ਮੈਂ ਮੈਂ ਉਦੋਂ ਹੀ ਫਿਰ ਪੁਲਿਸ ਨੂੰ ਇਨਫੋਰਮ ਕਰਤਾ ਸੀਗਾ, ਫਿਰ ਪੁਲਿਸ ਵਾਲੇ ਉੱਥੇ ਆ ਗਏ ਸੀਗੇ ਬਸਤੀ ਥਾਣੇ ਤੋਂ ਤੇ ਇਹਨਾਂ ਨੇ ਬਿਆਨ ਵਗੈਰਾ ਲਿਆ ਮੇਰਾ। ਹੁਣ ਸੁਬਾਹ ਉਹ ਕਹਿੰਦੇ ਤਫਤੀਸ਼ ਕਰਨਗੇ ਜੀ।
ਤੁਹਾਡੇ ਇਦਾਂ ਦੇ ਰੋਡ ਦੇ ਉੱਤੇ ਅਕਸਰ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ।
ਰੋਜ਼ ਦਾ ਕੰਮ ਹੈ ਜੀ, ਹਰ ਰੋਜ਼ ਦਾ। ਮਿੰਟ 'ਚ ਮਾਰ ਦਿੰਦੇ ਆ। ਮੈਂ ਤਾਂ ਕਈ ਵਾਰ ਸਟਿਚ ਲਗਾਏ ਆ ਪੇਸ਼ੈਂਟ ਦੇ, ਕੱਟੇ ਵੱਡੇ ਪਏ ਹੁੰਦੇ ਆ ਵਿਚਾਰੇ, ਕਿਸੇ ਸਿਰ 'ਚ ਮਾਰਿਆ ਚਾਕੂ, ਕਦੇ ਕਿਤੇ ਮਾਰਿਆ ਕਿਸੇ ਦੇ।
ਉਹਨਾਂ ਨਾਲ ਵੀ ਲੁੱਟੀ ਹੋਈ ਹੁੰਦੀ ਆ, ਉਹਨਾਂ ਨਾਲ ਵੀ ਲੁੱਟੀ ਹੋਈ ਹੁੰਦੀ।
ਹੈ ਜੀ, ਲੁੱਟ ਹੋਈ ਹੁੰਦੀ ਹੈ, ਲੁੱਟਣ ਤੋਂ ਬਾਅਦ ਵੀ ਮਾਰ ਜਾਂਦੇ ਉਹਨਾਂ ਨੂੰ। ਹੁਣ ਕੱਲ੍ਹ ਦੀ ਗੱਲ
ਜ਼ਿਆਦਾਤਰ ਤੁਹਾਡੇ ਇਸ ਰੋਡ ਦੇ ਉੱਤੇ ਵਾਰਦਾਤਾਂ ਕਿਸ ਕਿਹੜੀ ਡੇਟਾ ਦੇ ਆਸ-ਪਾਸ ਹੁੰਦੀਆਂ? ਕਿਉਂਕਿ ਤੁਸੀਂ ਡਾਕਟਰ ਹੋ, ਤਕਰੀਬਨ ਤੁਹਾਡੇ ਕੋਲ ਪੇਸ਼ੈਂਟ ਆਉਂਦੇ ਹੋਣਗੇ।
ਸਰ, ਇਹ ਮੇਨਲੀ ਨਾ ਜਦੋਂ ਪੇਮੈਂਟ ਮਿਲਦੀ ਹੈ ਲੇਬਰ ਨੂੰ, ਉਦੋਂ ਪੰਦਰਾਂ ਦਿਨ ਬਾਅਦ ਹੀ ਹੁੰਦੀਆਂ ਜ਼ਿਆਦਾ
ਅੱਛਾ,
ਤੇ ਉੱਥੇ ਪੀਸੀਆਰ ਦੀ ਕੋਈ ਗਸ਼ਤ ਨਹੀਂ ਹੈ, ਕੁਛ ਚੈਕਿੰਗ ਚੁਕਿੰਗ ਕੋਈ ਪੀਸੀਆਰ?
ਕਰਦੇ ਆ, ਪਰ ਇੰਨੀ ਜ਼ਿਆਦਾ ਨਹੀਂ ਹੈਗੀ। ਕੁਛ ਰੋਡ ਬਿਲਕੁਲ ਸੁੰਨਾ ਹੋ ਜਾਂਦਾ ਉਸ ਤੋਂ ਬਾਅਦ।
ਸਹਿਮ ਸਹਿਮ ਦਾ ਮਾਹੌਲ ਆ, ਡਰੇ ਹੋਏ ਹੋ?
ਬਹੁਤ ਜ਼ਿਆਦਾ ਡਰ ਆ ਰਿਹਾ ਜੀ ਉੱਥੇ, ਆਮ ਬੰਦਾ ਉੱਥੋਂ ਨਿਕਲਣਾ ਪਸੰਦ ਨਹੀਂ ਕਰਦਾ।
ਤੇ ਡਾਕਟਰ ਸਾਹਿਬ, ਹੁਣ ਤੁਸੀਂ ਥਾਣੇ ਪਹੁੰਚੇ ਹੋ, ਪੁਲਿਸ ਨੂੰ ਕੰਪਲੇਨ ਦਰਜ ਕਰਾਈ ਹੈ, ਤੇ ਕੀ ਕਹਿਣਾ ਪੁਲਿਸ ਦਾ?
ਹਾਂਜੀ ਹਾਂਜੀ, ਹੁਣ ਮੈਂ ਕੰਪਲੇਂਟ ਦਰਜ, ਉਹ ਕਹਿੰਦੇ ਦੇਖਦੇ ਹੁਣ ਕੱਲ੍ਹ, ਕਹਿੰਦੇ ਸੁਬਾਹ ਆਉਂਦੇ ਆ ਕਲੀਨਿਕ ਅਸੀਂ।
ਡਾਕਟਰ ਸਾਹਿਬ, ਇਹ ਤੁਹਾਡੇ ਨਾਲ ਕਿੰਨਵੀਂ ਵਾਰ ਵਾਰਦਾਤ ਹੋਈ ਹੈ?
ਸਰ ਮੇਰੇ ਨਾਲ ਪਹਿਲਾਂ ਵੀ ਹੋ ਚੁੱਕਿਆ ਇੱਕ ਵਾਰੀ, ਮੈਨੂੰ ਈਅਰ ਯਾਦ ਨਹੀਂ ਹੈਗਾ ਐਗਜ਼ੈਕਟਲੀ, ਦੋ ਹਜ਼ਾਰ ਸਤਾਰਾਂ ਸੀ ਕਿ ਅਠਾਰਾਂ ਸੀ।
ਪਹਿਲੇ ਕਿਹੜੇ
ਉਦੋਂ ਮੇਰੇ ਤੋਂ ਅੱਸੀ ਅੱਸੀ ਨੱਬੇ ਹਜ਼ਾਰ ਰੁਪਏ ਲੁੱਟ ਲਿਆ ਸੀਗਾ। ਉਦੋਂ ਮੈਂ ਡਰਦੇ ਨੇ ਕੰਪਲੇਂਟ ਨਹੀਂ ਲਿਖਾਈ ਸੀਗੀ, ਪਰ ਅਲਟੀਮੇਟਲੀ ਉਹ ਬੰਦੇ ਫੜੇ ਗਏ ਸੀਗੇ। ਫਿਰ
ਤੇ ਆ ਤੁਸੀਂ ਦੱਸਿਆ ਸੀ ਚਾਰ ਪੰਜ ਮਹੀਨੇ ਪਹਿਲਾਂ ਵੀ ਕੋਈ ਪਿਸਟਲ ਵਾਰਦਾਤ।
ਚਾਰ ਪੰਜ ਮਹੀਨੇ ਪਹਿਲਾਂ, ਮੈਂ ਜੁਲਾਈ ਦੀ ਗੱਲ ਹੈ, ਸਤਾਰਾਂ ਜਾਂ ਅਠਾਰਾਂ ਜੁਲਾਈ ਇੱਥੇ ਦੀ ਗੱਲ ਹੈ ਜੀ। ਉਦੋਂ ਮੇਰੇ ਇੱਥੇ ਰਿਵਾਲਵਰ ਲਗਾਇਆ ਬੰਦੇ ਨੇ ਤੇ ਮੈਨੂੰ ਇੱਥੋਂ ਪਕੜਿਆ। ਉਦੋਂ ਖੈਰ ਮੈਂ ਐਸਕੇਪ ਕਰ ਗਿਆ ਸੀ, ਮੈਂ ਦੌੜ ਗਿਆ ਸੀਗਾ। ਉਦੋਂ ਮੈਂ ਬਾਈਕ ਤੇ ਸੀਗਾ, ਕਾਰੇਵਾਲੇ ਚੌਂਕ ਦੀ ਗੱਲ ਹੈ ਉਦੋਂ।
ਸਰ, ਜਿੱਥੇ ਇੱਕ ਪਾਸੇ ਲਗਾਤਾਰ ਪੰਜਾਬ ਪੁਲਿਸ ਵੱਲੋਂ ਇਨਕਾਊਂਟਰ ਕੀਤਾ ਜਾ ਰਿਹਾ ਬਦਮਾਸ਼, ਲੱਗਦਾ ਕਿ ਜਿਹੜੇ ਸ਼ਰਾਰਤੀ ਅਨਸਰ ਆ ਉਹ ਡਰੇ ਨਹੀਂ ਹੋਏ, ਲਗਾਤਾਰ ਬੇਖੌਫ ਘੁੰਮ ਕੇ?
ਸਰ ਡਰੇ ਹੁੰਦੇ ਫਿਰ ਆਹ ਕੰਮ ਥੋੜ੍ਹੇ ਨਾ ਕਰਦੇ, ਡਰੇ ਡੁਰੇ ਤਾਂ ਹੈ ਹੀ ਨਹੀਂ, ਉਹਨਾਂ ਦੀ ਤਾਦਾਦ ਬਹੁਤ ਜ਼ਿਆਦਾ ਜੀ, ਹੌਸਲੇ ਖੁੱਲ੍ਹੇ ਹੋਏ ਆ ਉਹਨਾਂ ਦੇ। ਹੁਣ ਦੇਖੋ ਪੈਦਲ ਚੱਲ ਕੇ ਅੰਦਰ ਆਏ ਆ, ਕੀ ਟਾਈਮ ਹੁੰਦਾ, ਪੌਣੇ ਨੌ ਵਜੇ ਕੀ ਟਾਈਮ ਆ ਦੇਖਿਆ ਜਾਵੇ?
ਪੂਰੀ ਰੌਣਕ ਸੀਗੀ ਬਾਜ਼ਾਰ ਤੇ ਤਾਂ?
ਬਿਲਕੁਲ ਨਹੀਂ, ਮਤਲਬ ਠੀਕ ਠਾਕ ਜਿਹਾ ਸੀਗਾ, ਰੋਡ ਸ਼ਾਂਤ ਜਿਹੀ ਹੋ ਜਾਂਦੀ ਨਾ ਸਾਢੇ ਅੱਠ ਸਾਢੇ ਅੱਠ ਤੋਂ ਬਾਅਦ।
ਔਰ ਅਹ, ਭੱਜ ਕੇ ਗਏ ਹੈ ਕਿਸੇ ਚੀਜ਼ ਤੇ ਕੰਪਲੇਂਟ ਤੇ?
ਨਹੀਂ, ਆਰਾਮ ਨਾਲ ਗਏ ਆ ਜੀ ਉਹ, ਭੱਜਣੇ ਆਰਾਮ ਨਾਲ ਗਏ, ਗਏ ਪੈਦਲ ਆ।
ਹਾਂਜੀ।
ਤੇ ਡਾਕਟਰ ਸਾਹਿਬ, ਕੋਈ ਸੀਸੀਟੀਵੀ ਕੈਮਰਾ ਨੇੜੇ ਤੇੜੇ ਲੱਗੇ?
ਸੀਸੀਟੀਵੀ ਕੈਮਰੇ ਹੈਗੇ ਆ ਆਸ-ਪਾਸ, ਉਹ ਹੁਣ ਪੁਲਿਸ ਵਾਲੇ ਕਹਿੰਦੇ ਆ ਸਵੇਰੇ ਆ ਕੇ ਤਫਤੀਸ਼ ਕਰਨਗੇ ਜੀ।
ਮੌਕੇ ਤੇ ਪੁਲਿਸ ਆਈ ਸੀਗੀ ਜਾਂ ਤੁਸੀਂ ਥਾਣੇ ਆਏ ਹੋ?
ਨਹੀਂ ਨਹੀਂ, ਪਹਿਲਾਂ ਮੈਂ ਨੰਬਰ ਡਾਇਲ ਕੀਤਾ ਸੀਗਾ, ਫਿਰ ਉਹ ਉੱਥੇ ਆਏ ਸੀਗੇ, ਫਿਰ ਉਹਨੇ ਮੈਨੂੰ ਕਿਹਾ ਸੀ ਉੱਥੇ ਜਾ ਕੇ ਤੁਸੀਂ ਕੰਪਲੇਂਟ ਲਿਖਾਓ।
Okay, done.
ਹਾਂਜੀ ਸਰ, ਕਿਵੇਂ ਦੇਖਦੇ ਹੋ ਅੱਜ ਅ, ਜਿਹੜਾ ਲੁੱਟ ਹੋਈ ਹੈ? ਕਿਉਂਕਿ ਅੱਜ ਜਿਹੜੀ ਦੱਸਿਆ ਜਾ ਰਿਹਾ ਕਿ ਤੀਜੀ ਚੌਥੀ ਵਾਰ ਜਿਹੜੀ ਲੁੱਟ ਹੋਈ ਹੈ ਇਸ ਕਲੀਨਿਕ।
ਦੇਖੋ ਜੀ, ਮੈਂ ਗੁਰਮੇਜ ਸਿੰਘ ਜੀ, ਵਾਰਡ ਨੰਬਰ ਦੋ ਤੋਂ ਕੌਂਸਲਰ ਹਾਂ ਸਰ। ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਿ ਦਿਨ ਦਿਹਾੜੇ ਨਿਹਾਜ ਸ਼ਰੀਫ ਬੰਦੇ ਸਾਡੇ ਇਲਾਕੇ ਦੀ ਸੇਵਾ ਕਰਨ ਵਾਲਿਆਂ ਦੇ ਸ਼੍ਰੀ ਰਾਮ ਕਲੀਨਿਕ ਤੇ ਇਹਨਾਂ ਨੇ ਮੈਨੂੰ ਇੱਕ ਫੋਨ ਕੀਤਾ ਕਿ ਹੁਣੇ ਕਿ ਲੁੱਟ ਖੋਹ ਹੋ ਗਈ ਹੈ। ਉਸੇ ਟਾਈਮ ਮੈਂ ਘਰੋਂ ਇਹਨਾਂ ਕੋਲ ਆ ਗਿਆ ਤੇ ਦਿਨੇ ਹੀ ਇੱਥੇ ਤਾਂ ਰਾਤ ਨੂੰ ਲੁੱਟਦੇ, ਦਿਨੇ ਹੀ ਲੁੱਟਾਂ ਖੋਹਾਂ ਬਹਾਦਰ ਰੋਡ ਤੇ ਹੋਈ ਜਾਂਦੀ ਹੈ ਜੀ। ਤੇ ਪਿਛਲੇ ਦਿਨ ਆਪਾਂ ਦੇਖਦੇ ਹਾਂ ਵਪਾਰੀ ਬੰਦੇ ਨੂੰ ਇੱਕ ਗੋਲੀ ਮਾਰ ਕੇ ਤੇ ਲੁਧਿਆਣੇ ਸ਼ਹਿਰ ਦੇ ਵਿੱਚ ਘੁਮਾਇਆ ਗਿਆ, ਉਹ ਵੀ ਬਹੁਤ ਮਾੜੀ ਅ, ਹਰਕਤ ਹੋਈ ਹੈ ਜੀ। ਤੇ ਬਹਾਦਰ ਕੋਲ ਤਾਂ ਦਿਨੇ ਹੀ ਲੁੱਟ ਲੈਂਦੇ ਜੀ, ਇਹ ਤਾਂ ਇਹ ਤਾਂ ਬਹੁਤ ਮਾੜੀ ਗੱਲ ਆ ਜੀ।
ਬਹੁਤ ਦੋ ਬੜੇ ਡਰੇ ਹੋਏ ਨੇ ਤੇ ਸਾਡੇ ਇੱਕ ਬਹਾਦਰਗੜ੍ਹ ਦੇ ਮੰਡੀ ਬੋਲ ਪੈਂਦੀ ਜੀ, ਤੇ ਸਬਜ਼ੀ ਮੰਡੀ ਦੇ ਵਿੱਚ ਦਿਨੇ ਵਿਚਾਰੇ ਪਾਲਕ ਵੇਚ ਕੇ ਬੰਦਾ ਆ ਰਿਹਾ ਸੀ, ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ। ਉਹਦੇ 'ਚ ਪਾਲਕ ਵਾਲੇ ਬੰਦੇ ਕੋਲ ਅਠਾਈ ਹਜ਼ਾਰ ਰੁਪਇਆ ਖੋਹ ਲਿਆ ਤੇ ਉਹਦੇ ਛੁਰਾ ਮਾਰਿਆ ਵਿਚਾਰੇ ਨੇ, ਤੇ ਉਹਨੂੰ ਮੈਂ ਕੰਪਲੇਂਟ ਕੰਪਲੇਂਟ ਲਿਖਾ ਜਾ ਥਾਣੇ ਆ ਕੇ, ਤੇ ਵਿਚਾਰਾ ਉਹ ਡਰਦਾ ਗਿਆ ਨਹੀਂ ਜੀ। ਤੇ ਕਹਿਣ ਦਾ ਭਾਵ ਕਿ ਬਹੁਤ ਬੰਦੇ ਡਰੇ ਹੋਏ ਜੀ, ਪਰ ਇਹ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਇਹਨਾਂ ਚੀਜ਼ਾਂ ਦੇ ਚੋਰਾਂ ਤੇ ਨੱਥ ਪਾਈ ਜਾਵੇ। ਤੇ ਬਹੁਤ ਇਹ ਲੋਕ ਡਰੇ ਹੋਏ ਨੇ ਸਾਡੇ ਇਲਾਕੇ ਦੇ, ਬਹਾਦਰ ਰੋਡ ਦੇ ਬਹੁਤ ਵਪਾਰੀ ਬੰਦਾ, ਸਾਰੇ ਇੰਡਸਟਰੀ ਏਰੀਆ ਜੀ, ਸਾਰੇ ਲੋਕ ਡਰੇ ਹੋਏ ਨੇ, ਇਹ ਚੀਜ਼ਾਂ ਤੇ ਨੱਥ ਪਾਈ ਜਾਵੇ ਜੀ।
ਹਾਂਜੀ।
ਸਰ, ਅੱਜ ਮੈਂ ਲੁਧਿਆਣੇ ਆਇਆ ਸੀਗਾ ਤੇ ਸ਼੍ਰੀ ਰਾਮ ਕਲੀਨਿਕ ਤੋਂ ਮੈਂ ਦਵਾਈ ਲੈਣ ਆਇਆ ਤੇ ਡਾਕਟਰ ਸਾਹਿਬ ਦੇ ਬਾਹਰੋਂ ਕੁੰਡੀ ਲੱਗੀ। ਮੇਰੇ ਤੋਂ ਪਹਿਲਾਂ ਭਾਈ ਸਾਹਿਬ ਵੀ ਆਏ, ਇਹਨਾਂ ਨੇ ਕੁੰਡੀ ਖੋਲ੍ਹ ਕੇ ਡਾਕਟਰ ਸਾਹਿਬ ਨੂੰ ਬਾਹਰ ਕੱਢਿਆ ਤੇ ਕੋਈ ਦੋ ਬੰਦੇ ਆਏ ਜਿਨ੍ਹਾਂ ਕੋਲ ਡਰਾਟ ਸੀਗੇ, ਡਾਕਟਰ ਸਾਹਿਬ ਦੀ ਧੌਣ ਦੇ ਉੱਤੇ ਰੱਖ ਕੇ ਤੀਹ ਤੋਂ ਪੈਂਤੀ ਹਜ਼ਾਰ ਜੇ ਚਾਲੀ ਹਜ਼ਾਰ ਰੁਪਏ ਸੇਲ ਸੀਗੀ ਤੇ ਉਹ ਸਾਰੀ ਦੀ ਸਾਰੀ ਲੁੱਟ ਕੇ ਲੈ ਗਏ ਡਾਕਟਰ ਸਾਹਿਬ ਤੋਂ। ਔਰ ਇਹ ਬੰਦੇ ਦਾ ਕਹਿਣਾ ਕਿ ਇੱਥੇ ਰੋਜ਼ ਮੋਬਾਈਲ ਵੀ ਖੋਏ ਜਾਂਦੇ ਆ। ਤੇ ਮੈਂ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਇਸ ਇਸ ਜਿਹੜਾ ਅ, ਹੋ ਰਿਹਾ ਕੰਮ, ਇਹ ਤੇ ਇਹਨਾਂ ਦੀ ਨੱਕ ਇਹਨਾਂ ਨੂੰ ਕੱਸ ਕੇ ਰੱਖੋ, ਇਹਨਾਂ ਨੂੰ ਜਿਹੜੇ ਜੁਰਮ ਕਰਦੇ ਆ ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਸੁੱਟੋ। ਬਾਕੀ ਆ ਵੀਰ ਜੀ ਦੱਸਣਗੇ ਜੀ, ਕੁੰਡੀ ਖੋਲੀ ਇਹਨਾਂ ਨੇ ਜੀ।
ਜਦ ਮੈਂ ਇਹਨਾਂ ਦੀ ਦੁਕਾਨ ਤੇ ਆਪਣੀ ਦਵਾਈ ਲੈਣ ਆਇਆ, ਡਾਕਟਰ ਕੋਲੋਂ, ਸਾਹਿਬ ਕੋਲ ਦਵਾਈ ਲੈਣ ਆਇਆ, ਤੇ ਇਹਨਾਂ ਦੇਖਿਆ ਜਦੋਂ ਅੰਦਰੋਂ ਸਹਿਮੇ ਹੋਏ ਆ। ਪਰ ਮੈਂ ਜਦੋਂ ਅੰਦਰ ਗਿਆ ਤੇ ਮੈਨੂੰ ਇਸ਼ਾਰਾ ਕਹਿੰਦੇ ਕੁੰਡੀ ਖੋਲੋ। ਮੈਂ ਦੇਖਿਆ ਕੁੰਡੀ ਲੱਗੀ ਹੋਈ ਹੈ ਤੇ ਕੁੰਡੀ ਖੋਲੀ ਤੇ ਬਿਲਕੁਲ ਸਹਿਮੇ ਹੋਏ ਸੀਗੇ। ਕੁੰਡੀ ਖੋਲਤੀ, ਫਿਰ ਮੈਂ ਦਵਾਈ ਲੈਣ ਦੇ ਚੱਕਰ 'ਚ ਆਇਆ, ਫਿਰ ਦੱਸਿਆ ਕਿ ਆਹ ਵਾਰਦਾਤ ਹੋ ਗਈ ਆ। ਮੈਂ ਇਹਨਾਂ ਨੂੰ ਪੁੱਛਿਆ ਕਿਹੜੇ ਪਾਸੇ ਚੋਰ ਗਏ ਆ, ਪਰ ਮੈਂ ਪੰਜ ਮਿੰਟ ਲੇਟ ਆਇਆ ਸੀਗਾ ਤੇ ਮੈਂ ਮਗਰ ਬਾਈਕ ਲੈ ਕੇ ਦੇਖ ਲੈਂਦਾ ਚੋਰ ਕਿੱਧਰ ਗਿਆ ਸੀ।
ਮਤਲਬ ਜਿਹੜੇ ਅਹ, ਜਿਨ੍ਹਾਂ ਨੇ ਵਾਰਦਾਤ ਕੀਤੀ ਹੈ, ਉਹ ਬਾਹਰੋਂ ਕੁੰਡੀ ਲਗਾ ਕੇ
ਬਾਹਰੋਂ ਕੁੰਡੀ, ਹਾਂ, ਬਾਹਰੋਂ ਕੁੰਡੀ ਲਾ ਕੇ ਫਰਾਰ ਹੋ ਗਏ ਡਾਕਟਰ।
ਫਰਾਰ ਹੋ ਗਏ ਜੀ।
ਹਾਂਜੀ, ਮੈਂ ਮੈਡੀਸਿਨ ਲੈਣ ਆਇਆ ਸੀਗਾ ਜੀ। ਹਾਂਜੀ।
ਤੇ ਨਾਲੇ ਸਰ ਇੱਕ ਬੰਦੇ ਦਾ ਆਹ ਕਹਿਣਾ ਜੀ, ਆਹ ਬੰਦਾ ਕਹਿੰਦਾ ਵੀ ਦੱਸ ਵੀ।
सर, यही रोड में मोबाइल के बहुत छीन छोड़ होता है, प्रशासन की कमी से यही होते हैं। रोज दो चार मोबाइल रोज छिनाते हैं इस रोड में।
ਹੱਥ ਜੋੜ ਕੇ ਬੇਨਤੀ ਹੈ ਜੀ ਪੁਲਿਸ ਪ੍ਰਸ਼ਾਸਨ ਦੇ ਅੱਗੇ ਵੀ ਇਸ ਜਿਹੜੇ ਵੀ ਇਹ ਬੰਦੇ ਆ ਉਹਨਾਂ ਨੂੰ ਤੁਰੰਤ ਫੜਿਆ ਜਾਏ ਜੀ, ਔਰ ਡਾਕਟਰ ਸਾਹਿਬ ਨੇ ਜਿਹੜੇ ਬੰਦੇ ਆਏ ਇੱਥੇ ਡਾਕਟਰ ਸਾਹਿਬ ਕਲੀਨਿਕ ਤੇ, ਉਹ ਵੀ ਫੜੇ ਜਾਣ ਜੀ। ਬੜੀ ਮਿਹਰਬਾਨੀ ਜੀ ਕਮਿਸ਼ਨਰ ਸਾਹਿਬ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ।
ਕਿਵੇਂ ਦੇਖਦੇ ਹੋ ਜੀ ਵਾਰਦਾਤ ਹੋਈ ਹੈ ਤੇ?
ਵਾਰਦਾਤ ਪਹੁੰਚੇ ਆ ਤੇ ਇੱਥੇ ਆਏ ਆ, ਪਰ ਲੇਕਿਨ ਜੋ ਡਾ- ਡਾਕਟਰ ਸਾਹਿਬ ਨੇ ਦੱਸਿਆ, ਮੂੰਹ ਬੰਨ੍ਹ ਕੇ ਆਏ ਸੀ ਤੇ ਹੁਣ ਚੈੱਕ ਕਰ ਰਹੇ ਆ ਸਾਰਾ ਕਿ ਲਾਰੋ ਕੁੰਡੀ ਲਾ ਕੇ ਲੜਕੀ ਨੂੰ। ਵੈਸੇ ਡਾਕਟਰ ਸਾਹਿਬ ਦੇ ਕੈਮਰੇ ਨਹੀਂ ਚੱਲ ਰਹੇ, ਡਾਕਟਰ ਸਾਹਿਬ ਦੇ ਕੈਮਰੇ ਹੀ ਖਰਾਬ ਹੈ, ਕੁਛ ਇੱਕ ਦੋ ਮਹੀਨੇ ਤੋਂ ਖਰਾਬ ਦੱਸ ਰਹੇ ਨੇ ਤੇ ਨਾਲ ਦੇ ਗੁਆਂਢੀਆਂ ਦੇਖੇ, ਉਹ ਵੀ ਖਰਾਬ ਨੇ। ਹੋਰ ਕੈਮਰੇ ਦੇਖ ਰਹੇ ਨੇ, ਬਾਕੀ ਜੋ ਹੋਊਗਾ ਦੋਸ਼ੀਆਂ ਨੂੰ ਜਲਦੀ ਦੀ ਫੜ ਕੇ ਸਜ਼ਾ ਦਿੱਤੀ ਹੈ।
ਤਾਂ ਪਹਿਲਾਂ ਵੀ ਅਹ, ਤਿੰਨ ਚਾਰ ਵਾਰੀ ਵਾਰਦਾਤ ਹੋ
ਪਹਿਲਾਂ ਵਾਰੀ ਕੋਈ ਨੌਲੇਜ ਨਹੀਂ ਆਈ ਹੈਗੀ, ਪਹਿਲਾਂ ਕੋਈ ਹੋਈ ਪਰ ਇਹ ਨੌਲੇਜ ਨਹੀਂ ਆਪਣੇ ਕੋਲ।
ਤਾਂ ਤੁਹਾਡਾ ਸ਼ੁਭ ਨਾਮ ਜੀ?
ਇਹ ਐਸਏ ਮਲਕੀਤ ਸਿੰਘ, ਡਿਊਟੀ ਅਫਸਰ, ਬਸਤੀ ਤੋਂ ਲੁਧਿਆਣਾ।